ਢਿੱਗ ਢੂੰਡੇ ਕਤ ਆਨਾ, ਢੂੰਡਤ ਹੀ ਢਹਿ ਗਏ ਪਰਾਨਾ। ਚੜ੍ਹ ਸੁਮੇਰ ਢੂੰਡ ਜਬ ਆਵਾ, ਜਿਹ ਗੜ੍ਹ ਗੜਿਓ ਸੋ ਗੜ੍ਹ ਮਹਿ ਪਾਵਾ।
ਸੁਗੜ ਮੈਂ ਪਹਿਲਾਂ ਆਦਮੀ ਅਸਲ 'ਚ ਕਬੀਰ ਆਤਮ ਕਥਾ ਦੱਸਦਾ, ਇਹਨੂੰ ਅਸੀਂ ਹੱਡ ਬੀਤੀ ਕਹਾਂਗੇ, ਉਹਦੀ ਆਪਣੀ। ਜਿਵੇਂ ਉਹਨੂੰ ਦੱਸਿਆ ਹੋਇਆ ਸੀ ਕਿ ਕਿਤੇ ਬਾਹਰ ਰਹਿੰਦਾ, ਬਾਹਰ ਹੈ ਕੋਈ, ਉੱਥੇ ਬੈਤਰਣੀ ਨਦੀ ਪਾਰ ਕਰਨੀ ਪੈਂਦੀ ਹੈ, ਸੁਰਗ ਬਾਹਰ ਹੈ, ਜਿਵੇਂ ਵੀ ਸੀ ਉਹਨੂੰ ਦੱਸਿਆ ਹੋਇਆ, ਉਦੋਂ ਉਹ ਬਾਹਰ ਮੁਖੀ ਢੂੰਡਦਾ ਸੀ। ਇੱਥੋਂ ਸੁਮੇਰ, ਅਸਲ 'ਚ ਸੁਮੇਰ ਪਰਬਤ ਤੇ ਨਾ ਕਬੀਰ ਗਿਆ, ਨਾ ਕੋਈ ਸਾਨੂੰ ਇਤਿਹਾਸ ਮਿਲਦਾ, ਨਾ ਉਹ ਆਪ ਕਹਿੰਦਾ। ਹੁਣ ਚੜ੍ਹ ਸੁਮੇਰ ਢੂੰਡ ਜਬ ਆਵਾ ਕਹਿ ਰਿਹਾ, ਆਵਾ ਆਪਣੇ ਵਾਸਤੇ ਕਹਿ ਰਿਹਾ। ਹੁਣ ਇੱਥੋਂ ਅਸੀਂ ਲੈਣਾ ਵੀ ਸੁਮੇਰ ਦਾ ਅਰਥ ਗੁਰਬਾਣੀ 'ਚ ਹੈ ਕੀ, ਸੁਮੇਰ ਪਰਬਤ ਦਾ ਅਰਥ ਕੀ ਹੈ, ਸਮਝੇ ਨਹੀਂ? ਸੁਮੇਰ ਦਾ ਅਰਥ ਹੈਗਾ ਅਸਲ ਦੇ ਵਿੱਚ ਉੱਚੀ ਜਗ੍ਹਾ। ਸੁਮੇਰ ਪਰਬਤ ਉਹ ਸ਼੍ਰੰਖਲਾ ਨੂੰ ਕਹਿੰਦੇ ਨੇ ਹਿਮਾਲਾ ਦੇ ਵਿੱਚ ਜਿਹੜੀ ਸਭ ਤੋਂ ਉੱਚੀ ਹੈ ਚੋਟੀ, ਉਹਨੂੰ ਸੁਮੇਰ ਕਹਿੰਦੇ ਨੇ, ਜਿਹਨੂੰ ਅਸੀਂ ਮਾਊਂਟ ਐਵਰੈਸਟ ਕਹਿੰਦੇ ਹਾਂ, ਇਹ ਉਸੇ ਨੂੰ ਸੁਮੇਰ ਕਹਿੰਦੇ ਹੋਣੇ ਨੇ ਪਹਿਲਾਂ ਸੁਮੇਰ। ਆਹ ਜਿਹੜਾ ਸਿਰ ਹੈ ਇਹ ਬੋਡੀ ਦੀ ਸਾਰਿਆਂ ਨਾਲੋਂ ਉੱਚੀ ਜਗ੍ਹਾ ਤ੍ਰਿਕੁਟੀ ਜਿਹਨੂੰ ਅਸੀਂ ਕਹਿੰਦੇ। ਇਹ ਅਲੱਗ ਹੈ ਵੀ ਤ੍ਰਿਕੁਟੀ ਦੇ ਉੱਤੇ ਕਵਰ ਹੈ ਦਿੱਤਾ ਹੋਇਆ, ਹੱਡੀ ਹੈ, ਖੋਪਰੀ ਹੈ, ਉਹ ਤੇ ਬਰਫ਼ ਢਕੀ ਹੋਈ ਹੈ ਜਿਵੇਂ। ਇਹ ਇਸੇ ਨੂੰ ਸੁਮੇਰ ਪਰਬਤ ਕਹਿੰਦੇ ਨੇ ਗੁਰਬਾਣੀ ਦੀ ਭਾਸ਼ਾ 'ਚ। ਅਸਲ 'ਚ ਇਹ ਤੋਂ ਲੈ ਕੇ ਸੁਮੇਰ ਉਹ ਸੁਮੇਰ ਬਣਾਇਆ ਸੀ। ਜਿਵੇਂ ਅੰਮ੍ਰਿਤ ਸਰੋਵਰ ਪਹਿਲਾਂ ਗੁਰਬਾਣੀ 'ਚ ਆਇਆ, ਬਾਅਦ 'ਚ ਅਸੀਂ ਅੰਮ੍ਰਿਤ ਸਰੋਵਰ ਉੱਥੇ ਬਣਾਇਆ। ਗੁਰਬਾਣੀ ਨੇ ਕਿਸੇ ਦੀ ਨਕਲ ਨਹੀਂ ਕੀਤੀ ਹੈ, ਨਕਲ ਬਾਅਦ ਦੇ ਵਿੱਚ ਗੁਰਬਾਣੀ ਦੇ ਲਫ਼ਜ਼ਾਂ ਦੀ ਹੋਈ ਹੈ। ਇੱਥੇ ਬੇਗਮਪੁਰਾ ਸੰਸਾਰ 'ਚ ਕਿਤੇ ਨਹੀਂ ਸੀ, ਕੋਈ ਤੀਰਥ ਬੇਗਮਪੁਰਾ ਨਹੀਂ ਹੈ, ਕੋਈ ਸ਼ਹਿਰ ਦਾ ਨਾਮ ਬੇਗਮਪੁਰਾ ਨਹੀਂ ਹੈ। ਜਦੋਂ ਬੇਗਮਪੁਰਾ ਇੱਕ ਲਫ਼ਜ਼ ਘੜਿਆ ਗਿਆ ਗੁਰਬਾਣੀ 'ਚ, ਤਾਂ ਇੱਥੇ ਬੇਗਮਪੁਰਾ ਗੁਰਦੁਆਰੇ ਬਣਨ ਲੱਗੇ। ਕੱਲ੍ਹ ਨੂੰ ਕੋਈ ਸ਼ਹਿਰ ਦਾ ਨਾਮ ਵੀ ਬੇਗਮਪੁਰਾ ਹੋ ਸਕਦਾ, ਰੱਖਿਆ ਜਾ ਸਕਦਾ, ਜਿਵੇਂ ਅੰਮ੍ਰਿਤਸਰ ਰੱਖ ਲਿਆ ਸੀ। ਸੰਸਾਰ ਨਕਲ ਕਰਦਾ ਬ੍ਰਹਮ ਗਿਆਨ ਦੀ, ਬ੍ਰਹਮ ਗਿਆਨ ਨੇ ਕਿਸੇ ਦੀ ਨਕਲ ਨਹੀਂ ਕੀਤੀ। ਉਹਨੂੰ ਕੀ ਲੋੜ ਹੈ ਨਕਲ ਕਰਨ ਦੀ? ਨਕਲ ਘੱਟ ਅਕਲ ਵਾਲਾ ਕਰਦਾ ਹੁੰਦਾ, ਵੱਧ ਅਕਲ ਵਾਲੇ ਦੀ। ਕਦੇ ਵੀ ਵੱਧ ਅਕਲ ਵਾਲਾ ਘੱਟ ਅਕਲ ਵਾਲੇ ਦੀ ਨਕਲ ਨਹੀਂ ਕਰਦਾ, ਉਹ ਤਾਂ ਲੀਡ ਕਰਦਾ। ਜਿਹੜਾ ਲੀਡ ਕਰਦਾ ਨਕਲ ਉਹ ਕਰੂਗਾ ਕਿ ਜਿਹੜਾ ਉਹਦੇ ਪਿੱਛੇ ਲੀਡਰ ਦੇ ਜਾ ਰਿਹਾ ਨਕਲ ਉਹ ਕਰੂਗਾ। ਲੀਡ ਕਰਨ ਵਾਲਾ ਅੱਗੇ ਅੱਗੇ ਹੁੰਦਾ।
ਜਿਹਨਾਂ ਨੂੰ ਲੀਡ ਕਰਦੇ ਹੋ ਪਿੱਛੇ ਪਿੱਛੇ ਹੁੰਦੇ ਨੇ। ਇਹ ਗੱਲ ਬਹੁਤ ਇੰਪੋਰਟੈਂਟ ਹੈ। ਅਸੀਂ ਅਸਲ ਦੇ ਵਿੱਚ ਲਫ਼ਜ਼ਾਂ ਦੇ ਅਰਥ ਜਿਹੜੇ ਬਾਅਦ ਦੇ ਵਿੱਚ ਬਣਾਏ ਨੇ ਲੋਕਾਂ ਨੇ ਨਕਲ, ਉਹਨਾਂ ਨੂੰ ਸੱਚ ਮੰਨ ਲਿਆ, ਦੂਜਿਆਂ ਨੂੰ ਉਹਨਾਂ ਦੇ ਪਿੱਛੇ ਅਸੀਂ ਸਮਝਦੇ ਵੀ ਦੂਜੇ ਲਫ਼ਜ਼ ਬਾਅਦ ਚ ਘੜੇ ਹੋਏ ਨੇ। ਐ ਗੁਰਬਾਣੀ ਵਾਲੇ ਸ਼ਬਦ ਬਾਅਦ ਚ ਨੇ, ਪਹਿਲਾਂ ਘੜੇ ਹੋਏ ਨੇ। ਜਿਵੇਂ ਸਾਧ ਸੰਤ, ਜਿਹੜੇ ਅਸੀਂ ਸਾਧ ਸੰਤ ਮੰਨੀ ਬੈਠੇ ਹਾਂ, ਉਹੀ ਗੁਰਬਾਣੀ ਵਾਲੇ ਸਾਧ ਸੰਤਾਂ ਦਾ ਅਰਥ ਤਾਂ ਲਾ ਲਿਆ ਵੀ ਇਹੀ ਸਾਧ ਸੰਤ ਹੁੰਦੇ ਨੇ, ਹੋਰ ਤਾਂ ਹੁੰਦੇ ਹੀ ਨਹੀਂ। ਉਹਨਾਂ ਨੇ ਜਿਹੜੇ ਸਾਧ ਸੰਤ ਪਹਿਲਾਂ ਕ੍ਰੀਏਟ ਕੀਤੇ ਸੀ ਲਫ਼ਜ਼, ਜੋ ਮਨ ਨੂੰ ਸੁਧਾਰ ਲੂਗਾ, ਸਾਧ ਲੂਗਾ, ਉਹ ਸਾਧ ਹੋ ਜੂਗਾ। ਮਨ ਸਾਧੇ ਸਿੱਧ, ਉਹਨੂੰ ਸਮਝ ਆ ਜੂਗੀ ਨਿਰਾਕਾਰ ਦੀ।
ਸਿੱਧ।
ਨਿਰਾਕਾਰ ਕੀ ਹੁੰਦਾ? ਇਹ ਦੂਜੀ ਗੌੜੀ ਦੇ ਵਿੱਚ ਜਿਹੜਾ ਹੈ ਨਾ, ਪੰਜਵੇਂ ਪਾਤਸ਼ਾਹ ਦੀ ਗੌੜੀ ਰਾਗ ਆਊਗਾ, ਇਹਦੇ ਵਿੱਚ ਬਾਵਨ ਅੱਖਰੀ, ਉਹਦੇ ਚੋਂ ਕਲੀਅਰ ਹੋਊਗਾ ਸਾਰੀ ਗੱਲ। ਇਹ ਤੋਂ ਬਾਅਦ ਚ ਕਰਾਂਗੇ। ਉਹ ਚ ਹੋਰ ਇਹੀ ਗੱਲ ਹੋਰ ਬਹੁਤ ਵਿਸਤਾਰ ਨਾਲ ਕਲੀਅਰ ਹੋਊਗੀ, ਸਾਰੀਆਂ ਹੀ ਗੱਲਾਂ, ਸਾਰੇ ਪੱਖ ਕਲੀਅਰ ਹੋਣਗੇ ਉਹਦੇ ਵਿੱਚ। ਇਹ ਥੋੜਾ ਜਿਹਾ ਔਖੇ ਰੱਖੇ ਨੇ, ਛੋਟੇ ਛੋਟੇ ਸ਼ਲੋਕਾਂ 'ਚ ਗੱਲ ਕੀਤੀ ਹੋਈ ਹੈ, ਉੱਥੇ ਇਸੇ ਗੱਲ ਨੂੰ ਵਿਸਤਾਰ ਨਾਲ ਕੀਤਾ ਹੈ। ਢੱਡਾ ਹਾਂ, ਬਾਹਰ ਟੋਲਦਾ ਸੀ ਕਬੀਰ, ਸਾਰੀ ਦੁਨੀਆ ਬਾਹਰ ਟੋਲਦੇ ਸੀ। ਬਾਹਰ ਟੋਲਣੇ ਸੇ ਭਰਮ ਭੁਲਾਈ, ਬਾਹਰ ਟੋਲਣ ਵਾਲੇ ਭਰਮ ਫਸੇ। ਜਦੋਂ ਕਬੀਰ ਫਿਰ ਗਿਆ ਨਾ ਮਗਹਰ, ਉਹਨੂੰ ਕਿਹਾ ਤਾਂ ਅੰਦਰ ਹੈ ਤੇਰੇ, ਜਿਹਨੂੰ ਤੂੰ ਟੋਲਦਾ, ਕਿਉਂ ਅੰਦਰ ਮੰਨਦੇ ਵੀ ਸਾਰੇ ਨੇ ਨਾ, ਟੋਲਦੇ ਬਾਹਰ ਨੇ, ਮੰਨਦੇ ਅੰਦਰ ਵੀ ਨੇ। ਕਹਾਣੀਆਂ ਸਾਰੀਆਂ ਸਾਬਤ ਕਰਦੀਆਂ ਨੇ ਵੀ ਬਾਹਰੋਂ ਮਿਲਿਆ। ਕਹਾਣੀਆਂ ਸਾਖੀਆਂ ਸਾਰੀਆਂ ਸਾਬਤ ਕਰਦੀਆਂ ਨੇ ਬਾਹਰੋਂ ਫਲਾਣੇ ਨੂੰ ਦਰਸ਼ਨ ਹੋਏ, ਢੀਂਗੜੇ ਨੂੰ ਦਰਸ਼ਨ ਹੋਏ, ਉਹਨੂੰ ਹੋਏ। ਉਹ ਸਾਖੀਆਂ ਜਿਹੜੀਆਂ ਨੇ ਉਹਨਾਂ ਤੇ ਵਿਸ਼ਵਾਸ ਕਰ ਲਿਆ ਝੂਠੀਆਂ ਤੇ, ਹਾਲਾਂਕਿ ਉਹ ਸਾਖੀਆਂ ਸਾਰੀਆਂ ਝੂਠੀਆਂ ਨੇ। ਜੇ ਬਾਹਰੋਂ ਦਰਸ਼ਨ ਹੋਏ ਤਾਂ ਅੱਖਾਂ ਨਾਲੇ ਹੋਏ, ਤਾਂ ਅੱਖਾਂ ਨਾਲ ਤਾਂ ਨਿਰਾਕਾਰ ਦੀਂਹਦਾ ਹੀ ਨਹੀਂ ਹੈ। ਅੱਖਾਂ ਨਾਲ ਤਾਂ ਜਿਹੜਾ ਦੇਖਣ ਵਾਲਾ ਨਾ, ਦੇਖਣ ਵਾਲਾ ਉਹ ਖੁਦ ਨਹੀਂ ਦੀਂਹਦਾ। ਤੁਸੀਂ ਕਹੋਗੇ ਇਹ ਕੀ ਕਹਿਤਾ? ਜਿਹੜਾ ਦੇਖਣ ਵਾਲਾ, ਦਰਸ਼ਨ ਕਰਨ ਵਾਲਾ, ਜਦੋਂ ਇਹ ਸਰੀਰ ਛੱਡਦਾ ਇਹ ਸਾਨੂੰ ਨਹੀਂ ਦੀਂਹਦਾ। ਸਮਝੇ ਗੱਲ? ਉਹ ਜਦ ਦੇਖਣ ਵਾਲਾ ਨਹੀਂ ਦੀਂਹਦਾ, ਜਿਹਦੀ ਅਣਸ ਹੈ ਇਹ, ਉਹ ਕਿਵੇਂ ਦੀਜੂਗਾ ਅੱਖਾਂ ਨਾਲ? ਚਲ ਇੱਥੋਂ ਹੀ ਲਾ ਲੈਂਦੇ ਆਪਾਂ, ਸਟਾਰਟ ਕਰ ਲੈਂਦੇ ਹਾਂ।
ਬੂੰਦ ਸਾਨੂੰ ਪਾਣੀ ਦੀ ਦੀਂਦੀ ਹੈ, ਸਾਗਰ ਵੀ ਦੀਂਦਾ। ਜੇ ਉਹਦਾ ਛੋਟਾ ਪਾਰਟ ਨਹੀਂ ਦਿਖਦਾ ਤਾਂ ਵੱਡਾ ਪਾਰਟ ਵੀ ਨਹੀਂ ਦੀਂਦਾ ਹੁੰਦਾ। ਅੱਖਾਂ ਨਾਲ ਦਿਖਣ ਵਾਲੀ ਚੀਜ਼ ਹੀ ਨਹੀਂ ਹੈ। ਗਿਆਨ ਇੰਦਰਿਆਂ ਦੇ ਪਕੜ ਤੋਂ ਹੈ ਪਰੇ। ਫਿਰ ਬਾਹਰ ਤਾਂ ਜੋ ਕੁਛ ਹੈ ਗਿਆਨ ਇੰਦਰਿਆਂ ਦੇ ਅੰਦਰ ਹੈ ਸਾਡੇ। ਜਦੋਂ ਗੱਲ ਤੇ ਵਿਸ਼ਵਾਸ ਕੀਤਾ ਨਾ ਅੰਦਰ ਵੀ ਅੰਦਰ ਹੈ, ਢਿੱਗ, ਢਿੱਗ ਕਹਿੰਦੇ ਨੇ ਨਾਲੇ, ਢਿੱਗ ਦਾ ਲਫ਼ਜ਼ ਇਹ ਹੈ, ਕਹਿੰਦੇ ਉਹ ਤੇ ਢਿੱਗ ਡਿੱਗ ਪਈ। ਜਦ ਆਪਾਂ ਨਾਲ ਕਿਸੇ ਚੀਜ਼ ਦੇ ਖੜੇ ਹੋਈਏ, ਉਹ ਡਿੱਗੇ ਉੱਤੋਂ, ਉਹਨੂੰ ਢਿੱਗ ਕਹਿੰਦੇ ਨੇ। ਜਿਹਦੇ ਬਿਲਕੁਲ ਨਾਲ ਹੋਈਏ, ਜੇ ਅਸੀਂ ਦੂਰ ਖੜੇ ਹੋਈਏ ਡਿੱਗ ਪਵੇ ਕੋਈ ਤਾਂ ਅਸੀਂ ਨਹੀਂ ਆ ਸਕਦੇ ਉਹਦੇ ਥੱਲੇ। ਢਿੱਗ ਦਾ ਹੁੰਦਾ ਬਿਲਕੁਲ ਜੁੜ ਕੇ ਖੜਨਾ ਨਾਲ। ਜਿਹਦੇ ਨਾਲ ਮੈਂ ਜੁੜ ਕੇ ਖੜਾ ਸੀ, ਮੈਂ ਆਪਣੇ ਨਾਲ ਹੀ ਜਦ ਦੇਖਿਆ ਨਾ, ਉਹ ਕਹਿੰਦੇ ਤੇਰੇ ਨਾਲ ਹੀ ਹੈ। ਭਰਮ ਦਾ ਪਰਦਾ ਇੰਨਾ ਕੁ ਹੈ ਜਿਵੇਂ ਭੰਬੀਰੀ ਦਾ ਪੱਤ ਹੁੰਦਾ। ਜਿਵੇਂ ਆਪਾਂ ਗੱਠਾ ਛਿੱਲਦੇ ਹਾਂ ਪਿਆਜ਼, ਪਿਆਜ਼ ਦੇ ਦੋ ਉਹ ਲੈ ਲਓ ਛਿੱਲੜ, ਉਹਨਾਂ ਦੇ ਵਿਚਾਲੇ ਇੱਕ ਬਹੁਤ ਬਰੀਕ ਪਰਦਾ ਹੁੰਦਾ, ਬਰੀਕ, ਉਹ ਦੋਹਾਂ ਨੂੰ ਇੱਕ ਤੇ ਦੋ ਕਰ ਦਿੰਦਾ, ਉਹੀ ਉਹਨਾਂ ਨੂੰ ਦੋ ਕਰਦਾ। ਬਸ ਐ ਸਮਝ ਲਓ ਇਹੋ ਜਿਹਾ ਪਰਦਾ ਦੇਖਣ ਨੂੰ ਇੱਕ ਹੈ, ਐਕਚੁਅਲੀ ਹੈ ਦੋ। ਜਦੋਂ ਮੈਂ ਆਪਣੇ ਨਾਲ ਦੇਖਿਆ ਬਿਲਕੁਲ ਐ ਕਹੋ ਬਾਹਰੋਂ ਦੇਖਦੇ ਦੇਖਦੇ ਜੇ ਪਿੱਛਾ ਮੁੜ ਕੇ ਦੇਖਿਆ, ਉਹ ਤਾਂ ਮੇਰੇ ਨਾਲ ਹੀ ਤੁਰਿਆ ਆਉਂਦਾ ਸੀ, ਜੁੜਿਆ ਹੋਇਆ, ਉਹ ਤਾਂ ਨਾਲ ਹੀ ਆਉਂਦਾ ਸੀ। ਢਿੱਗ ਢੂੰਡਤ, ਜੇ ਕੋਈ ਆਪਣੇ ਨਾਲ ਢੂੰਡਦਾ ਢੂੰਡਦਾ ਅੰਤਰਮੁਖੀ ਹੋ ਕੇ ਢੂੰਡਣ ਲੱਗ ਜਵੇ, ਬਾਹਰ ਮੁਖੀ ਹੋ ਕੇ ਟੋਲਾਂਗੇ, ਬਾਹਰੋਂ ਟੋਲਾਂਗੇ, ਅੰਤਰਮੁਖੀ ਹੋ ਕੇ ਟੋਲਾਂਗੇ, ਆਪਣੇ ਅੰਦਰ ਟੋਲਾਂਗੇ। ਜਦੋਂ ਆਪਣੇ ਅੰਦਰੋਂ ਟੋਲਿਆ, ਜਿਹੜੀ ਚੀਜ਼ ਅੰਦਰ ਹੁੰਦੀ ਹੈ ਕਿਸੇ ਦੇ, ਆਪਾਂ ਕਮਰੇ ਦੇ ਅੰਦਰ ਆ, ਕਮਰੇ ਦੇ ਢਿਗੇ ਆ, ਨਾਲ ਹੀ ਆ ਕਮਰੇ ਦੇ। ਢਿੱਗ ਢੂੰਡਤ ਕਤ ਆਨਾ, ਜੇ ਕਦੇ ਆਪਣੇ ਅੰਦਰ ਟੋਲਦਾ ਟੋਲਦਾ ਅੰਦਰ ਲੱਭਦਾ ਲੱਭਦਾ ਬਿਲਕੁਲ ਉਹਦੇ ਚਲਿਆ ਜਾਵੇ ਜਿੱਥੇ ਉਹਨੂੰ ਲੱਭ ਜਵੇ, ਕਤ ਕਤ ਆਨਾ, ਉਹਦੀ ਦ੍ਰਿਸ਼ਟੀ ਦੇ ਵਿੱਚ ਆ ਜਾਵੇ, ਉਹਦੀ ਸਮਝ ਚ ਆ ਜਾਵੇ, ਉਹਨੂੰ ਲੱਭ ਲਵੇ, ਢੂੰਡਤ ਹੀ ਢਹਿ ਗਏ ਪੁਰਾਨਾ। ਬਸ ਫੇਰ ਮਨ ਮਰਦਾ ਹੈ। ਕਹਿੰਦੇ ਉਹਦਾ ਮਰਿਆ ਨਹੀਂ ਸੀ ਨਾ, ਕਹਿੰਦੇ ਦਰਸ਼ਨ ਹੁੰਦੀ ਸਾਰੇ ਮਨ ਮਰ ਜਾਂਦਾ, ਅਸਲ 'ਚ ਜਾਗਦੀ ਸਾਰੇ ਸੁਪਨਾ ਟੁੱਟ ਜਾਂਦਾ।
ਸੁਪਨੇ ਦੀ ਜਿਹੜੀ ਜ਼ਿੰਦਗੀ ਹੈ, ਸੁਪਨੇ ਦਾ ਜੀਵਨ ਸਮਾਪਤ ਹੁੰਦਾ ਹੈ। ਹੋਰ ਪ੍ਰਾਣਾ ਦਾ ਮਤਲਬ ਇਹ ਹੈ, ਸੁਪਨੇ ਦਾ ਜੀਵਨ ਹੈ ਨਾ ਜਿਹੜਾ ਸਾਡਾ, ਕਦ ਖਤਮ ਹੁੰਦਾ?
ਹੂੰ। ਜਦ ਸੱਚ ਸਮਝ ਆ ਗਿਆ।
ਜਦ ਉਹ ਆਪਣੇ ਨਾਲ ਦੇ ਨੂੰ ਲੱਭ ਜਾਂਦਾ। ਅਸਲ 'ਚ ਜਾਗਤਾ ਦੇ ਇਹ ਵੀ ਜਾਗ ਪੈਂਦਾ, ਉਹ ਜਾਗਦਾ ਇਹ ਵੀ ਜਾਗ ਪੈਂਦਾ। ਜਾਗਦਾ ਜ਼ਿਆਦਾ ਜਦ ਜਾਗਤੇ ਕੋ ਜਾਗਤਾ ਮਿਲ ਜਾਂਦਾ। ਉਹ ਜਿਹੜਾ ਸੁਪਨੇ ਵਾਲਾ ਜੀਵਨ ਹੈ, ਉਹਦੀ ਸਮਾਪਤੀ ਦਾ ਨਾਮ ਹੈ ਢੂੰਡਤੇ ਹੀ ਢਹਿ ਗਏ, ਉਹ ਜੀਵਨ ਹੀ ਖਤਮ ਹੋ ਜਾਂਦਾ ਸੁਪਨੇ ਵਾਲਾ।
ਪਰਾਨਾ।
ਅਸੀਂ ਇਹੀ ਲਫ਼ਜ਼ ਵਰਤਾਂਗੇ। ਪ੍ਰਾਨਾ ਦਾ ਮਤਲਬ ਇਹ ਢਹਿ ਗਏ ਪ੍ਰਾਨਾ, ਨਿਕਲ ਗਏ ਪ੍ਰਾਨਾ ਨਹੀਂ। ਦੇਖੋ ਅਸੀਂ ਬੋਲਦੇ ਹਾਂ ਆਪਣੀ ਭਾਸ਼ਾ 'ਚ, ਉਹਦੇ ਪ੍ਰਾਣ ਨਿਕਲ ਗਏ, ਨਿਕਲੇ ਨਹੀਂ ਹੈ,
ਢਹਿ ਗਏ ਪ੍ਰਾਨ।
ਢਹਿ ਗਏ ਪ੍ਰਾਣ। ਮਨ
ਢਹਿ ਪਏ ਸ਼ਰਨੀ।
ਹਉਮੈ ਛੱਡ ਗਿਆ ਕਹਿ
ਮਨ ਨੇ ਹਉਮੈ ਛੱਡਤੀ, ਹਾਰ ਮੰਨ ਗਿਆ। ਅਸਲ 'ਚ ਹਾਰ ਮੰਨ ਜਦ ਮੰਨਿਆ, ਪਹਿਲਾਂ ਸ਼ੰਕਾ ਸੀ ਵੀ ਟੋਲ ਪਤਾ ਨਹੀਂ ਹੈ, ਪਤਾ ਨਹੀਂ ਨਹੀਂ ਹੈ। ਸ਼ੰਕਾ ਹੈ ਨਾ ਮਨ ਦੇ ਵਿੱਚ, ਸ਼ੰਕਾ ਨਿਕਲ ਗਈ। ਜਦ ਸ਼ੰਕਾ ਨਿਕਲ ਗਈ, ਬਾਣੀ ਸੱਤ ਸੱਤ ਕਰਕੇ ਮੰਨ ਲਈ। ਮੰਨਣ ਯੋਗ ਨਹੀਂ ਨਾ ਬਾਣੀ ਦੀਆਂ ਗੱਲਾਂ ਬਹੁਤ ਸਾਰੀਆਂ।
ਹੂੰ।
ਉਹ ਹਠ ਧਰਮੀ ਛੱਡ ਦਿੱਤੀ ਮਨ ਨੇ, ਪੂਰੀ ਬਾਣੀ ਸੱਚੀ ਮੰਨ ਲਈ। ਉਹ ਆਪਣੀ ਹੀਲ ਹੁਜਤ ਸੀ ਨਾ ਜਿਹੜੀ, ਹੀਲ ਹੁਜਤ ਸਾਰੀ ਉਹ ਢਾਹ ਗਈ।
ਹੂੰ।
ਜੋ ਕੁਝ ਲਿਖਿਆ ਹੈ ਇਹ ਸਾਰਾ ਹੀ ਸੱਚ ਹੈ। ਤੂੰ ਹੀ ਤੇਰੇ ਅੰਦਰ ਆਪਣੀ ਜਿਹੜੀ ਸੀ ਨਾ ਕਲਾਕਾਰੀ, ਜਿਹੜੀ ਨਹੀਂ ਸੀ ਮੰਨਣ ਦਿੰਦੀ ਤੈਨੂੰ, ਹਿਕਮਤ ਹੁਜਤ,
ਹੂੰ। ਹੂੰ। ਹੂੰ।
ਉਹ ਸਾਰੀ ਉਹ ਢਹਿ ਢੇਰੀ ਹੋ ਗਈ, ਸਾਰੀ ਉਹ ਢਹਿ ਢੇਰੀ ਹੋ ਗਈ। ਮੇਰੀ ਮੱਤ ਜਿਹੜੀ ਬੜੀ ਮੰਨਦਾ ਸੀ, ਸਾਰੀ ਉਹ ਢਹਿ ਢੇਰੀ ਹੋ ਗਈ। ਬਸ ਇੰਨੀ ਗੱਲ ਹੈ। ਔਰ ਇਹਦਾ ਮਤਲਬ ਇਹ ਆਪਾਂ ਨਿਕਲ ਗਏ ਪ੍ਰਾਨਾ ਵਰਤਦੇ ਤੇ ਢਹਿ ਗਏ ਪ੍ਰਾਨਾ, ਮਨ ਢਹਿ ਗਿਆ, ਮਨ ਨੇ ਹਾਰ ਮੰਨ ਲਈ, ਮਨ ਬੁੱਧੀ ਨੇ ਹਾਰ ਮੰਨ ਲਈ ਆਪਣੀ। ਮਨ ਕੇ ਹਾਰੇ ਜੀਤ ਹੈ, ਮਨ ਕੇ ਜੀਤੇ ਹਾਰ।
ਜੀਤ ਹੈ।
ਜਿੰਨਾ ਚਿਰ ਮਨ ਜਿੱਤਿਆ ਹੋਇਆ ਮੰਨਦਾ ਆਪਣੇ ਆਪ ਨੂੰ, ਓਨਾ ਚਿਰ ਇਹਦੀ ਬਾਜੀ ਹਾਰੀ ਹੋਈ ਹੈ। ਜਦ ਮਨ ਨੇ ਹਾਰ ਮੰਨ ਲਈ, ਢਹਿ ਗਏ ਪ੍ਰਾਨਾ। ਪਰ ਢਹਿ ਗਏ ਪ੍ਰਾਨਾ ਦਾ ਜ਼ਿਆਦਾ ਨਹੀਂ ਜਾਂ ਟੋਲ ਲੈਂਦਾ, ਉਹ ਤੋਂ ਪਹਿਲਾਂ ਨਹੀਂ ਗੱਲ ਆਉਂਦੀ। ਉਹ ਤੋਂ ਪਹਿਲਾਂ ਕਹਿਣ ਦੀਆਂ ਗੱਲਾਂ ਤਾਂ ਹੈ, ਭਾਵੇਂ ਹੋਣ, ਸੁਣ ਕੇ ਕਹਿ ਕੇ ਮੱਥਾ ਟੇਕ ਕੇ ਉੱਠ ਤਾਂ ਹੋ ਰਿਹਾ, ਪਰ ਨਹੀਂ।
ਹੂੰ। ਗੱਲ ਕਬੂਲ ਹੁੰਦਾ ਨਹੀਂ।